Sukhbirbadal ਨਾ ਬੰਦਾ ਬਹੁਤ ਚੰਗਾ ਹੈ, ਕਦੇ ਵਰਤ ਕੇ ਵੇਖਿਓ। ਆਂਹਦੇ ਹੁੰਦੇ ਨਾ ਰਾਹ ਪਏ ਜਾਣਗੇ ਤੇ ਵਾਹ ਪਏ ਜਾਣਗੇ। ਤੇ ਹਜੇ ਵੀ ਸੁਖਬੀਰ ਬਾਦਲ ਦੀ ਉਨੀ ਜ਼ਿਆਦਾ ਚੱਲਦੀ ਹੈ ਜਿੰਨੀ ਪਹਿਲਾਂ ਚੱਲਦੀ ਸੀਗੀ। ਤੇ ਜੇ ਕਿਸੇ ਨੇ ਮਾੜਾ ਮੋਟਾ ਵਹਿਮ ਆ ਨਾ, ਤੁਸੀਂ ਬਾਦਲ ਆ ਕੇ ਵੇਖ ਲਓ, ਤੁਹਾਨੂੰ ਪਤਾ ਲੱਗ ਜੂ ਇਕੱਠ ਕਿੰਨਾ ਕੁ ਹੁੰਦਾ। ਜੇ ਕੰਮ ਹੁੰਦਾ ਫੇਰ ਹੀ ਲੋਕ ਆਉਂਦੇ ਐ, ਕੋਈ ਨਹੀਂ ਵਿਹਲਾ। ਬਾਕੀ ਦੋਸਤੋ, ਤੁਸੀਂ ਕਿਸੇ ਵੀ ਪਾਰਟੀ ਨਾਲ ਜੁੜੇ ਹੋ, ਆਪਦੀ ਵਫਾਦਾਰੀ ਤੇ ਆਪਦੀ ਇਮਾਨਦਾਰੀ ਤੇ ਕਾਇਮ ਰਹੋ ਤੇ ਸਭ ਨਾਲ ਪਿਆਰ ਬਣਾ ਕੇ ਰੱਖੋ। ਅਖੀਰ ਕੰਮ ਤੁਹਾਡੇ ਪਿੰਡ ਵਾਲੇ ਨੇ ਆਉਣਾ। ਤੁਸੀਂ ਐਂ ਵੇਖ ਲਓ ਯਾਰ, ਹਜੇ ਨਦੀਮ Pakistan ਵਾਲੇ ਨੇ goldmedal ਜਿੱਤਿਆ, ਉਹ ਹਜੇ Pakistan ਆਇਆ ਨਹੀਂ ਸੀ, ਉਹਨੂੰ ਨਾ ਲੋਕਾਂ ਨੇ ਪਿਆਰ ਨਾਲ ਮਤਲਬ ਨਾਮ ਅਨਾਉਂਸ ਕਰੇ ਸੀ ਵੀ ਇੰਨਾ ਕੋਈ ਕਿਸੇ ਨੇ ਘਰ ਦਿੱਤਾ, ਕਿਸੇ ਨੇ ਕੈਸ਼ ਦਿੱਤਾ। ਤੇ ਉੱਥੋਂ ਦੇ ਲੋਕ, ਗੌਰਮੈਂਟ ਜਿਹੜੀ ਉੱਥੋਂ ਦੀ ਪਤਾ ਕੀ ਕਰੀ ਜਾਂਦੀ ਹੈ, ਉੱਤਰਨ ਤੋਂ ਪਹਿਲੇ ਹੀ ਉਹਨੂੰ ਆਂਹਦੀ ਕਿ ਟੈਕਸ ਦੇ ਤੀਹ ਪਰਸੈਂਟ। ਨਦੀਮ ਨੇ ਗੌਰਮੈਂਟ ਤੋਂ ਇੱਕ ਹੀ ਚੀਜ਼ ਮੰਗੀ ਆ, ਉਹ ਆਂਹਦਾ ਨਾ ਸਾਨੂੰ ਖੇਡਣ ਵਾਸਤੇ ਗਰਾਊਂਡ ਵਧੀਆ ਦੇ ਦਿਓ। ਬਾਕੀ ਜੋ ਸਟੇਟਮੈਂਟ ਨੀਰਜ ਚੋਪੜਾ ਦੀ ਮੰਮੀ ਨੇ ਦਿੱਤੀ ਹੈ ਨਾ ਬਾਈ, ਉਹ ਹਰੇਕ ਥਾਂ ਉਹੀ ਚੱਲ ਰਹੀ ਹੈ। ਬਹੁਤ ਵਧੀਆ ਸਟੇਟਮੈਂਟ ਹੈ ਖਿਡਾਰੀ ਵਾਸਤੇ। ਗੱਲ ਇੱਥੇ ਮੁੱਕਦੀ ਹੈ ਦੋਸਤੋ ਵੀ Pakistan ਨੂੰ ਆਪਦੇ ਖਿਡਾਰੀਆਂ ਦੀ ਕਦਰ ਹੀ ਕੋਈ ਨਹੀਂ। ਇੱਕ ਬੰਦਾ ਤੁਹਾਨੂੰ ਬੱਤੀ ਸਾਲ ਬਾਅਦ ਮੈਡਲ ਲਿਆ ਕੇ ਦੇ ਰਿਹਾ ਤੇ ਤੁਸੀਂ ਉਹਦੇ ਨਾਲ ਕੀ ਕਰ ਰਹੇ ਹੋ? india ਦੇ ਵਿੱਚ ਕੋਈ ਮੈਡਲ ਲੈ ਕੇ ਆਉਂਦਾ ਨਾ ਬਾਈ, ਉਹਨੂੰ ਸਰਕਾਰੀ ਨੌਕਰੀ ਪੂਰੇ ਵੱਡੇ ਪੱਧਰ ਦੀ, ਤੇ ਜਿਹੜੇ ਕੈਸ਼ ਕੁਸ਼ ਮਿਲਦੇ ਉਹ ਤਾਂ ਅੱਡ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਨੂੰ ਬਾਈ ਬਣ ਕੇ ਯਾਰ ਸ਼ੇਅਰ ਕਰਦਿਆ ਕਰੋ, ਮੈਂ ਤੁਹਾਨੂੰ ਹਰੇਕ ਵੀਡੀਓ 'ਚ ਹੀ ਕਹਿਣਾ ਹੁੰਦਾ। ਪੰਜ ਮਿੰਟ ਲੱਗਣੇ ਤੁਹਾਡੇ, ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਭਾਵੇਂ ਕੁਛ ਹੀ ਲਿਖ ਦਿਆ ਕਰੋ, ਉਹ ਤੁਹਾਡੀ ਮਰਜ਼ੀ ਹੈ। ਬਾਕੀ ਦੋਸਤੋ, ਤੁਸੀਂ ਅੱਜ ਕੱਲ੍ਹ ਵੀਡੀਓ ਬੜੀਆਂ ਵੇਖੀਆਂ ਹੋਣਗੀਆਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਬਹੁਤ ਚੱਲ ਰਹੀਆਂ, ਬੜੀਆਂ ਵਾਇਰਲ ਹੋ ਰਹੀਆਂ। ਕਿਤੇ ਡਿਫੈਂਡਰ ਫਿਰਦੀ ਹੈ, ਕਿਤੇ ਸੁਖਬੀਰ ਬਾਦਲ ਜੀ ਫਿਰਦੇ ਆ ਘੋੜਿਆਂ 'ਚ, ਜਾਂ ਕੋਈ ਹੋਰ ਰੀਲਾਂ ਰੂਲਾਂ ਬਹੁਤ ਚੱਲ ਰਹੀਆਂ ਜਿੰਨੀਆਂ ਵੀ ਕਹਿ ਦਈਏ। ਮਨਾਲ ਵਰਗੇ ਵੀਡੀਓ ਬਣਾ ਰਹੇ ਆ ਅਤੇ ਹੋਰ ਗਾਣੇ ਬਣ ਰਹੇ ਆ ਆਪਣੇ ਲੰਬੀ ਹਲਕੇ 'ਤੇ ਜਾਂ ਮਤਲਬ ਆਪਣੇ ਏਰੀਏ 'ਤੇ ਜਾਂ ਬਾਦਲਾਂ 'ਤੇ, ਬੜੇ ਵਧੀਆ ਵਧੀਆ ਗਾਣੇ ਬਣ ਰਹੇ ਆ। ਇੱਥੋਂ ਪਤਾ ਲੱਗਦਾ ਵੀ ਹਜੇ ਵੀ ਸੁਖਬੀਰ ਸਿੰਘ ਬਾਦਲ ਦੀ ਚੱਲਦੀ ਬਹੁਤ ਹੈ, ਇਕੱਲੀਆਂ ਰੀਲਾਂ ਨਹੀਂ। ਮੈਂ ਉਹਦੇ ਅੱਖੀਂ ਵੀ ਦੇਖਿਆ, ਜਦੋਂ ਨਾ ਹੁਣ ਕਦੇ ਬਾਦਲ ਆਏ ਸੁਖਬੀਰ ਸਿੰਘ ਬਾਦਲ, ਤਾਂ ਮੈਂ ਤੁਹਾਨੂੰ ਦਿਖਾਊਂਗਾ ਜਾ ਕੇ, ਆਪ ਵੀਡੀਓ ਬਣਾਊਂਗਾ। ਤੁਸੀਂ ਇਕੱਠ ਵੇਖਿਓ ਕਿੰਨਾ, ਇਕੱਠ ਵੇਖ ਕੇ ਤੁਸੀਂ ਹੈਰਾਨ ਹੀ ਰਹਿ ਜਾਓਗੇ। ਹਜੇ ਬਹੁਤ ਲੋਕ ਆਉਂਦੇ ਆ ਜਿਹੜੇ ਆਪਦੇ ਕੰਮ ਕਰਾਉਂਦੇ ਆ ਅਤੇ ਕੰਮ ਹੁੰਦੇ ਵੀ ਹੈ। ਜੇ ਕੰਮ ਹੁੰਦੇ ਆ ਤਾਂ ਹੀ ਇਕੱਠ ਹੁੰਦਾ, ਨਹੀਂ ਅੱਜ ਕੱਲ੍ਹ ਬਾਈ ਜੀ ਲੋਕ ਇੱਕ ਮਿੰਟ 'ਚ ਪਾਸਾ ਵੱਟ ਲੈਂਦੇ ਬੰਦੇ ਤੋਂ, ਅਗਲਾ ਕਹਿੰਦਾ ਕੰਮ ਤਾਂ ਆਪਣੇ ਆਉਂਦਾ ਨਹੀਂ। ਅਤੇ ਇਹੀ ਕਾਰਨ ਰਿਹਾ ਹਾਰ ਦਾ, ਹੂੰ ਕਿਉਂਕਿ ਪਾਵਰਾਂ ਸੀਗੀਆਂ ਲੋਕਲ ਲੀਡਰਾਂ ਕੋਲੇ, ਉਹਨਾਂ ਨੇ ਕਿਸੇ ਦੇ ਕੰਮ ਤਾਂ ਕਰੇ ਨਹੀਂ ਅਤੇ ਫਿਰ ਹਾਰ ਹੋਣੀ ਸੀ। ਅਤੇ ਲੋਕ ਜਿਹੜੇ ਗੁੱਸੇ ਆ ਉਹ ਵੀ ਲੋਕਲ ਲੀਡਰਾਂ ਤੋਂ ਹੀ ਆ, ਤੁਹਾਨੂੰ ਪਤਾ ਹੀ ਹੈ। ਪਿੰਡ ਪਿੰਡ ਹੀ ਹਾਲ ਹੈ, ਦੋ ਦੋ ਧੜੇ ਬਣ ਗਏ।
ਪਰ ਸੁਖਬੀਰ ਸਿੰਘ ਬਾਦਲ ਜੇ ਤੁਸੀਂ ਉਹਨੂੰ ਮਿਲੋਗੇ ਨਾ, ਤੁਹਾਨੂੰ ਫੇਰ ਪਤਾ ਲੱਗੂਗਾ। ਆਂਹਦੇ ਹੁੰਦੇ ਆ ਨਾ ਵੀ ਰਾਹ ਪਏ ਜਾਣਗੇ ਤੇ ਬਾਹ ਪਏ ਜਾਣਗੇ। ਇੱਕ ਵਾਰੀ ਬੰਦੇ ਨਾਲ ਵਰਤ ਕੇ ਵੇਖੋ, ਤੁਹਾਨੂੰ ਆਪ ਪਤਾ ਲੱਗ ਜੂ ਵੀ ਕਿੱਡਾ ਵਧੀਆ ਬੰਦਾ ਉਹ, ਵਾਕਈ ਵਧੀਆ ਬੰਦਾ ਉਹ। ਤੇ ਜਿਹੜੇ ਵਿਰੋਧੀ ਆ ਨਾ, ਵਿਰੋਧੀ ਲੀਡਰ ਵੱਡੇ ਵੱਡੇ, ਉਹ ਵੀ ਇਹ ਗੱਲ ਆਖਦੇ ਆ ਵੀ ਸੁਖਬੀਰ ਵਾਕਈ ਘੈਂਟ ਬੰਦਾ ਹੈ, ਜੋ ਕਹਿੰਦਾ ਉਹ ਕਰਦਾ ਹੈ ਤੇ ਉਹਨੇ ਕਰਿਆ ਵੀ ਹੈ। ਤੇ ਇਹ 'ਚ ਕੋਈ ਸ਼ੱਕ ਨਹੀਂ ਵੀ ਅੱਜ ਵੀ ਸੁਖਬੀਰ ਸਿੰਘ ਬਾਦਲ ਦੀ ਬਹੁਤ ਜ਼ਿਆਦਾ ਚੱਲਦੀ ਹੈ ਤੇ ਜੋ ਕੰਮ ਉਹ ਫੜ ਲਏ ਉਹ ਕਰ ਵੀ ਦਿੰਦਾ, ਮਿੰਟੋ ਮਿੰਟੀ ਉਹ ਕੰਮ ਹੁੰਦੇ ਆ। ਜੋ ਚੀਜ਼ ਉਹਨੇ ਕਹਿ ਤੀ ਉਹਦੇ ਕੰਮ ਨਾ ਉਹ ਰੁਕੇ ਆ ਤੇ ਨਾ ਹੀ ਕਦੇ ਮੈਨੂੰ ਲੱਗਦਾ ਰੁਕਣਗੇ। ਆਪਾਂ ਤਾਂ ਹਜੇ ਵੀ ਮਤਲਬ ਇਸ ਗੱਲੋਂ ਫੁੱਲ ਚੜ੍ਹਾਈ ਵਹਿਣੇ ਆ, ਜਦੋਂ ਵੀ ਉਹ ਇੱਥੇ ਹੁੰਦੇ ਆ ਤੇ ਉਦੋਂ ਬਾਈ ਜੀ ਪੂਰਾ ਇਕੱਠ ਹੁੰਦਾ, ਰੌਣਕ ਮੇਲਾ ਲੱਗਾ ਹੁੰਦਾ। ਬਾਦਲ ਆਪਣੇ ਪਿੰਡ ਤੋਂ ਤਾਂ ਪੰਦਰਾਂ ਵੀਹ ਮਿੰਟ ਦੀ ਦੂਰੀ 'ਤੇ ਹੈ ਤੇ ਮੈਂ ਜਦੋਂ ਹੁਣ ਗਿਆ ਤਾਂ ਮੈਂ ਵੀਡੀਓ ਬਣਾ ਕੇ ਲੈ ਕੇ ਆਉਂਗਾ, ਫਿਰ ਤੁਸੀਂ ਆਪ ਹੀ ਦੇਖ ਲਿਓ। ਜਿਹੜੇ ਬੰਦੇ ਨੇ ਬਾਈ ਜੀ Akalidal ਦੀ ਸਰਕਾਰ ਦੇ ਵਿੱਚ ਕੰਮ ਕਰਾਏ ਆ, ਉਹਨੂੰ ਪਤਾ ਵੀ ਕੰਮ ਕਿਵੇਂ ਹੁੰਦੇ ਸੀ। ਜਿਹੜਾ ਬੰਦਾ ਮੱਥੇ ਲੱਗ ਜਾਂਦਾ ਸੀ ਵੱਡੇ ਬਾਦਲ ਸਾਹਿਬ ਦੇ ਜਾਂ ਸੁਖਬੀਰ ਬਾਦਲ ਜੀ ਦੇ, ਬਾਈ ਜੀ ਸਮਝ ਲਓ ਕੰਮ ਹੋ ਗਿਆ। ਕੋਈ ਸਿੱਧਾ ਕੰਮ ਹੀ ਸੀ, ਕੋਈ ਲਾਰਾ ਨਹੀਂ, ਬਸ ਆਏ ਕੰਮ ਸਮਝਾਓ ਪੰਜ ਮਿੰਟ 'ਚ, ਐ ਨਹੀਂ ਵੀ ਹਾਂ ਕੋਈ ਨਹੀਂ ਜੀ ਰੱਖ ਜੋ ਫਾਈਲ ਕਰ ਦਿਆਂਗੇ, ਨਾਲ ਦੀ ਨਾਲ ਕੰਮ ਹੁੰਦੇ ਸੀ ਤੇ ਲੋਕਾਂ ਦੇ ਕੰਮ ਹੋਏ ਵੀ ਬਹੁਤ ਹੈ, ਇਹ 'ਚ ਕੋਈ ਸ਼ੱਕ ਨਹੀਂ। ਬਾਕੀ ਦੋਸਤੋ ਪਤਾ ਕੀ ਗੱਲ ਹੈ, ਵੱਡੇ ਬਾਦਲ ਸਾਹਿਬ ਆ ਰਹੇ ਹੁੰਦੇ ਸੀ, ਤੁਸੀਂ ਅਕਸਰ ਹੀ ਵੀਡੀਓ ਦੇਖੀ ਹੋਣੀ ਹੈ ਵੀ ਜਿਹੜੀ ਪਾਰਟੀ ਹੁੰਦੀ ਹੈ ਨਾ ਉਹ ਮਾਂ ਹੁੰਦੀ ਹੈ। ਪਹਿਲਾਂ ਲੋਕ ਮੰਨਦੇ ਵੀ ਸੀ, ਚਲੋ ਹੁਣ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਬਦਲ ਜਾਂਦੀਆਂ। ਤੇ ਮੈਂ ਤਾਂ ਤੁਹਾਨੂੰ ਇਹੀ ਗੱਲ ਆਣਾ ਵੀ ਪਾਰਟੀ ਤੁਹਾਡੀ ਜਿਹੜੀ ਵੀ ਹੈ, ਭਾਵੇਂ ਅਕਾਲੀ ਹੈ, ਕਾਂਗਰਸ ਹੈ, ਬੀਜੇਪੀ ਹੈ, ਕੋਈ ਵੀ ਹੈ, ਆਮ ਆਦਮੀ ਹੈ, ਪਾਰਟੀ ਛੱਡੀ ਦੀ ਨਹੀਂ ਹੁੰਦੀ, ਉਹਨੂੰ ਮੌਕਾ ਦੇਣਾ ਚਾਹੀਦਾ, ਸੁਧਾਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਪਾਣੀ ਸਿਰ ਤੋਂ ਲੰਘ ਜੇ ਤਾਂ ਅੱਡ ਗੱਲ ਹੈ, ਹੂੰ। ਤੇ ਕਿਸੇ ਪਿੱਛੇ ਜਮਾਂ ਹੀ ਨਾ ਛੱਡੋ। ਜੇ ਦੋ ਚਾਰ ਬੰਦੇ ਪਾਰਟੀ 'ਚ ਮਾੜੇ ਆ ਤਾਂ ਉਹਨਾਂ ਪਿੱਛੇ ਤਾਂ ਜਮਾਂ ਨਾ ਛੱਡੋ। ਤੇ ਮੈਂ ਤਾਂ ਤੁਹਾਨੂੰ ਇਹੀ ਰਾਏ ਦਿੰਦਾ, ਕਿਉਂਕਿ ਬੰਦੇ ਦੀ ਜਿਹੜੀ ਹੁੰਦੀ ਹੈ ਨਾ ਜ਼ਬਾਨ ਦਾ ਮੁੱਲ ਤੇ ਇੱਜ਼ਤ ਦਾ ਮੁੱਲ ਹੁੰਦਾ, ਤੇ ਨਹੀਂ ਤਾਂ ਆਪਾਂ ਨੂੰ ਲੋਕ ਦੋ ਲੱਖ ਲੱਗ ਜਾਂਦੇ ਆ। ਐਂ ਤਾਂ ਹੁਣ ਆਪਾਂ ਨੂੰ ਪਤਾ ਹੀ ਹੁੰਦਾ ਕਿਹੜੀ ਪਾਰਟੀ ਦੀ ਹਵਾ ਤੇ ਆਪਾਂ ਉੱਧਰ ਛਾਲ ਮਾਰ ਜਾਈਏ, ਇਹ ਚੰਗੇ ਬੰਦੇ ਦੀ ਨਿਸ਼ਾਨੀ ਨਹੀਂ। ਤੇ ਐਂ ਤਾਂ ਆਪਾਂ ਆਏ ਸਾਲ ਹੀ ਜਿੱਤ ਸਕਦੇ ਹਾਂ, ਆਏ ਪੰਜ ਸਾਲਾਂ ਬਾਅਦ ਆਪਣੀ ਸਰਕਾਰ ਪੱਕੀ ਹੈ। ਹੁਣ ਮੰਨ ਲਓ ਕਾਂਗਰਸ ਦੀ ਆਉਣੀ ਹੈ ਕਾਂਗਰਸ 'ਚ ਹੋ ਜਾਓ, ਆਪ ਦੀ ਆਉਣੀ ਆਪ 'ਚ ਹੋ ਜਾਓ, ਅਕਾਲੀਆਂ ਦੀ ਆਉਣੀ ਅਕਾਲੀਆਂ 'ਚ ਹੋ ਜਾਓ, ਬੀਜੇਪੀ ਦੀ ਆਉਣੀ ਬੀਜੇਪੀ 'ਚ ਹੋ ਜਾਓ, ਫਿਰ ਬੰਦੇ ਦੀ ਇੱਜ਼ਤ ਨਹੀਂ ਰਹਿੰਦੀ ਗੀ। ਹੁਣ ਜਿਵੇਂ ਮਰਜ਼ੀ ਹੈ, ਜਿਹੜਾ ਬੰਦਾ ਕੋਈ ਵੋਟਾਂ ਵੀ ਆਦਾ ਨਾ, ਉਹਨੂੰ ਵੀ ਪਤਾ ਵੀ ਯਾਰ ਇਹ ਵੋਟ Akalidal ਨੂੰ ਹੀ ਪਾਉਂਦੇ, ਇਹਨਾਂ ਨੂੰ ਆਖਣ ਦਾ ਫਾਇਦਾ ਨਹੀਂ। ਤੇ ਬੰਦੇ ਦਾ ਮਾੜਾ ਸਟੈਂਡ ਹੋਣਾ ਜ਼ਰੂਰੀ ਹੈ। ਤੇ ਬਾਕੀ ਵੀ ਤੁਹਾਡੀ ਮਰਜ਼ੀ ਹੈ। ਤੇ ਕੋਈ ਵੀ ਪਾਰਟੀ ਐ ਨਹੀਂ ਚਾਹੁੰਦੀ ਹੁੰਦੀ ਵੀ ਸਾਡੀ ਸਰਕਾਰ ਨਾ ਆਵੇ, ਤੇ ਨਾ ਹੀ ਕੋਈ ਇਹੋ ਜਿਹਾ ਕੰਮ ਕਰਨਾ ਚਾਹੁੰਦੇ ਹੁੰਦੇ ਆ ਵੀ ਜਿਹਦੇ ਨਾਲ ਉਹਨਾਂ ਦੀ ਵੀ ਬੇਇੱਜ਼ਤੀ ਹੋਵੇ, ਉਹਨਾਂ ਦੀ ਪਾਰਟੀ ਦੀ ਵੀ ਬੇਇੱਜ਼ਤੀ ਹੋਵੇ। ਚਲੋ ਕਈ ਵਾਰੀ ਹਾਲਾਤ ਬਣ ਜਾਂਦੇ ਆ ਤੇ ਫਿਰ ਉਹ ਬੰਦੇ ਨੂੰ ਜਾਂ ਪਾਰਟੀ ਨੂੰ ਭੋਗਣਾ ਪੈਂਦਾ।
ਉਮੀਦ ਕਰਦੇ ਹਾਂ ਵੀ Akalidal ਜਿਹੜਾ ਹੁਣ Election ਆ ਰਿਹਾ ਉਹਦੇ 'ਚ ਅੱਗੇ ਨਾਲੋਂ ਵਧੀਆ ਮਤਲਬ ਪਰਫੋਰਮੈਂਸ ਦੇਊਗੀ ਅਤੇ ਬਾਕੀ ਸੁਧਾਰ ਵੀ ਕਰੂਗੀ ਪਾਰਟੀ 'ਚ, ਨਵੇਂ ਨਵੇਂ ਬੰਦਿਆਂ ਨੂੰ ਮੌਕਾ ਵੀ ਦੇਊਗੀ ਤਾਂ ਜੋ Akalidal ਦੁਬਾਰਾ ਫਿਰ ਖੜ੍ਹੀ ਹੋ ਸਕੇ। ਅਸੀਂ ਤਾਂ ਇਹੀ ਉਮੀਦ ਕਰਦੇ ਹਾਂ। ਬਾਕੀ ਬਈ ਲੋਕਾਂ ਨੂੰ ਪਤਾ ਹੈ, ਪਰਮਾਤਮਾ ਨੂੰ ਪਤਾ ਹੈ ਅਤੇ ਜਿਹੜੇ ਹੁਣ ਪਾਰਟੀ ਦੀ ਕਮਾਂਡ ਹੈ ਜਿਹਨਾਂ ਦੇ ਹੱਥ 'ਚ, ਉਹਨਾਂ ਨੂੰ ਪਤਾ। ਬਾਕੀ ਦੋਸਤੋ ਵੋਟ ਜਿਹਨੂੰ ਮਰਜ਼ੀ ਪਾਓ, ਸਾਰਿਆਂ ਨਾਲ ਬਣਾ ਕੇ ਰੱਖੋ, ਖਾਸ ਤੌਰ 'ਤੇ ਆਪਦੇ ਪਿੰਡ ਵਾਲਿਆਂ ਨਾਲ। ਤੁਹਾਡੇ ਕੰਮ ਤਾਂ ਤੁਹਾਡੇ ਚਾਚੇ ਤਾਏ ਆਉਣੇ ਆ ਜਾਂ ਤੁਹਾਡੇ ਪਿੰਡ ਵਾਲੇ ਆਉਣੇ ਆ ਜਾਂ ਤੁਹਾਡੇ ਯਾਰ ਦੋਸਤ ਆਉਣੇ ਆ। ਅਤੇ ਮੈਂ ਤਾਂ ਇਹ ਸਿਆਣਪ ਮੰਨਦਾ ਨਹੀਂ ਪਾਰਟੀ ਪਿੱਛੇ ਕਿਸੇ ਨਾਲ ਲੜੋ। ਪਹਿਲਾਂ ਵਾਲੀਆਂ ਗੱਲਾਂ ਗਈਆਂ, ਪਹਿਲਾਂ ਲੋਕ ਪਾਰਟੀਆਂ ਪਿੱਛੇ ਪਰਚੇ ਕਟਾ ਲੈਂਦੇ ਹੁੰਦੇ ਸੀਗੇ, ਡਾਂਗਾਂ ਚੱਕ ਲੈਂਦੇ ਹੁੰਦੇ ਸੀਗੇ, ਪਰ ਹੁਣ ਸਿਆਣੇ ਬਣੋ, ਕੀ ਫਾਇਦਾ ਇਹਨਾਂ ਕੰਮਾਂ 'ਚ। ਸਭ ਨਾਲ ਬਣਾ ਕੇ ਰੱਖੋ, ਜਿਹਦੀ ਸਰਕਾਰ ਉਹ ਤੋਂ ਕੰਮ ਲਓ ਬਸ। ਅਤੇ ਬਸ ਮੈਂ ਤਾਂ ਇਹੀ ਗੱਲ ਆ ਨਾ, ਨਫ਼ਰਤ ਨਾ ਕਿਸੇ ਬਾਰੇ ਪੈਦਾ ਕਰੋ। ਵੀ ਐਂ ਨਹੀਂ ਵੀ ਜੇ ਮੈਂ Akalidal ਦੀ ਗੱਲ ਕਰੀ ਜਾਂਦਾ ਤਾਂ ਆਪ ਵਾਲੇ ਮਾੜਾ ਬੋਲਣ ਲੱਗ ਜਾਂਦੇ ਆ ਜਾਂ ਕਾਂਗਰਸ ਮਾੜਾ ਬੋਲਣ ਲੱਗ ਜਾਂਦੀ ਹੈ। ਜੇ ਕਾਂਗਰਸ ਬਾਰੇ ਗੱਲ ਕਰਦਾ Akalidal ਮਾੜਾ ਬੋਲਣ ਲੱਗ ਜਾਂਦਾ, ਜਾਂ ਆਪ ਵਾਲਾ ਮਾੜਾ ਬੋਲਣ ਲੱਗ ਜਾਂਦੇ। ਜੇ ਆਪ ਬਾਰੇ ਗੱਲ ਕਰਦਾ ਤਾਂ ਦੂਜੀਆਂ ਪਾਰਟੀਆਂ ਮਾੜਾ ਬੋਲਣ ਲੱਗ ਜਾਂਦੀਆਂ, ਅਤੇ ਇਹ ਚੰਗੀ ਗੱਲ ਨਹੀਂ। ਹਰੇਕ ਨਾਲ ਪਿਆਰ ਬਣਾ ਕੇ ਰੱਖੋ, ਮੈਂ ਤਾਂ ਤੁਹਾਨੂੰ ਇਹੀ ਕਹਿਣਾ। ਬਾਕੀ ਵੀ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਠੀਕ ਲੱਗੇ। ਦੂਜੀ ਗੱਲ ਆਪਾਂ ਕਰਦੇ ਹਾਂ ਜੀ ਹੁਣ Olympics ਖੇਡਾਂ ਬਾਰੇ। ਤੁਹਾਨੂੰ ਪਤਾ ਹੀ ਹੈ ਆਪਣੇ ਲਹਿੰਦੇ ਪੰਜਾਬ 'ਚੋਂ ਆਪਣਾ ਨਦੀਮ ਉਹ Goldmedal ਜਿੱਤ ਕੇ ਲੈ ਕੇ ਆਇਆ। ਅਤੇ ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਵਧਾਈਆਂ, ਅਤੇ ਵਧਾਈਆਂ ਆਪਾਂ ਪਹਿਲਾਂ ਵੀ ਦਿੱਤੀਆਂ ਸੀ। ਅਤੇ ਤੁਸੀਂ ਇੱਕ ਖਬਰ ਬੜੀ ਵੇਖੀ ਹੋਣੀ ਹੈ ਵੀ ਨੀਰਜ ਚੋਪੜਾ ਦੀ ਮੰਮੀ, ਮਦਰ ਉਹਨਾਂ ਦੇ, ਉਹ ਪੱਤਰਕਾਰ ਉਹਨੂੰ ਪੁੱਛਦੇ ਆ ਵੀ Goldmedal ਐਂ ਕਰਕੇ ਨਦੀਮ ਨੇ ਜਿੱਤਿਆ Pakistan 'ਚੋਂ, ਤਾਂ ਉਹਦੀ ਮੰਮੀ ਦੀ ਬੜੀ ਵਧੀਆ ਸਟੇਟਮੈਂਟ ਸੀ। ਉਹ ਕਹਿੰਦੇ ਵੀ ਉਹ ਵੀ ਸਾਡਾ ਜਵਾਕ ਹੀ ਹੈ, ਵੀ ਉਹ ਵੀ ਮੇਰਾ ਪੁੱਤ ਹੀ ਹੈ। ਅਤੇ ਉਹ ਵੀ ਬੜੀ ਵਾਇਰਲ ਹੋਈ ਅਤੇ ਗੱਲ ਵੀ ਚੰਗੀ ਹੈ, ਕਿਉਂਕਿ ਮਾਂ ਵਾਸਤੇ ਸਾਰੇ ਬਰਾਬਰ ਹੁੰਦੇ ਆ। ਅਤੇ ਬਾਕੀ ਤੁਸੀਂ ਵੇਖੋ ਵੀ ਦੋ ਹੀ ਖਿਡਾਰੀ ਸੀ ਸਾਰਿਆਂ 'ਚੋਂ, ਇੱਕ india ਦਾ ਇੱਕ Pakistan ਦਾ, ਅਤੇ ਹੈ ਵੀ ਦੋਨਾਂ ਦੀ ਗੇਮ ਇੱਕ ਹੈ। ਅਤੇ ਬਾਕੀ ਵਧੀਆ ਗੱਲ ਹੈ, ਪਿਆਰ ਹੋਣਾ ਚਾਹੀਦਾ ਖਿਡਾਰੀਆਂ 'ਚ। ਖਿਡਾਰੀਆਂ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ ਯਾਰ ਵੀ ਆਪਣੀ ਉਹਦੇ ਨਾਲ ਬਣਦੀ ਨਹੀਂ ਜਾਂ ਨਹੀਂ ਬਣਦੀ। ਖਿਡਾਰੀਆਂ 'ਚ ਹਮੇਸ਼ਾ ਪਿਆਰ ਹੀ ਹੋਣਾ ਚਾਹੀਦਾ। ਬਾਕੀ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਹੋ। ਅਤੇ ਉਹ ਮੈਂ ਬੜਾ ਬਹੁਤ ਜ਼ਿਆਦਾ ਵਾਇਰਲ ਹੋਇਆ, ਜਿੰਨਾ ਵੀ ਕਹਿ ਦਈਏ, ਉਹ Pakistan ਦੇ ਵਿੱਚ ਹੁਣ ਉਹੀ ਖਬਰ ਚੱਲ ਰਹੀ ਹੈ। ਅਤੇ ਇਹਦੇ ਬਾਰੇ ਨਦੀਮ ਨੇ ਵੀ ਪੁੱਛਿਆ ਸੀ, ਉਹਨੇ ਵੀ ਇਹ ਗੱਲ ਕਹੀ ਹੈ ਵੀ ਹਾਂ ਵੀ ਮੈਂ ਵੀ ਉਹਨਾਂ ਦਾ ਪੁੱਤ ਵਰਗਾ ਹੀ ਹਾਂ, ਇੱਕੋ ਗੱਲ ਹੀ ਹੈ, ਉੱਧਰ ਜਾ ਵੜਿਆ ਭਾਵੇਂ ਇੱਧਰ ਆ ਗਿਆ। ਇਹ ਗੱਲ ਮੈਂ ਦੂਜੇ ਵਾਰੀ ਪਤਾ ਕਿਉਂ ਕਰ ਰਿਹਾ, ਇਹਦਾ ਵੀ ਕਾਰਨ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਤੁਸੀਂ ਵੇਖ ਲਓ ਵੀ ਜਿਵੇਂ ਮੈਂ ਦੱਸਿਆ ਸੀ ਵੀ ਨੀਰਜ ਚੋਪੜਾ ਕੋਲੇ ਆਪਣੇ ਡੇਢ ਸੌ ਨੇਜੇ ਸੀ ਸੁੱਟਣ ਵਾਸਤੇ, ਅਤੇ ਉਹ ਤੁਸੀਂ ਉਹਦੇ ਉਲਟ ਵੇਖੋ ਯਾਰ, ਜਿਹੜਾ ਨਦੀਮ ਹੈ ਵਿਚਾਰਾ, ਉਹਦੇ ਕੋਲ ਇੱਕ ਵੀ ਨਹੀਂ ਸੀ ਯਾਰ। ਅਤੇ ਜਿਹੜੀ ਉੱਥੋਂ ਦੀ ਗੌਰਮੈਂਟ ਆ Pakistan, ਤਾਂ ਉਹਨਾਂ ਨੂੰ ਇੰਨਾ ਵੀ ਨਹੀਂ ਹੈਗਾ ਵੀ ਉਹਨਾਂ ਨੂੰ ਕੋਈ ਚੱਜ ਦੀ ਚੀਜ਼ ਦੇ ਦੇਈਏ। ਉਹ ਬੰਦਾ ਬਾਈ ਜੀ ਲੱਕੜ ਦਾ ਬਣਾ ਕੇ ਨਾ ਨੇਜਾ, ਉਹਦੇ ਨਾਲ ਪ੍ਰੈਕਟਿਸ ਕਰਦਾ ਰਿਹਾ ਵਿਚਾਰਾ।
ਫਿਰ ਉਹਨੇ ਮਤਲਬ ਮੈਡਲ ਜਿੱਤਿਆ ਤੇ ਬਹੁਤ ਵੱਡੀ ਗੱਲ ਹੈ ਇਹ। ਤੇ ਨਾ ਜਿਹੜਾ ਉਹਦਾ ਸਾਥੀ ਹੈਗਾ, ਉਹਦੀ ਇੰਟਰਵਿਊ ਆਈ ਜਾਂਦੀ ਸੀ ਹੁਣ Pakistan ਚੈਨਲ 'ਤੇ ਕਿਸੇ 'ਤੇ, ਉਹ ਕਹਿੰਦਾ ਵੀ ਸਾਨੂੰ ਜਵਾਕਾਂ ਨੇ ਦੇ ਰੱਖੇ ਨੇ ਜੇ ਇਹਨਾਂ ਨੇ, ਤੇ ਗੌਰਮੈਂਟ ਉੱਥੋਂ ਤੋਂ ਇੰਨਾ ਵੀ ਨਹੀਂ ਸਰਿਆ। ਪਾਕਿਸਤਾਨੀ ਕਰੰਸੀ ਵਿੱਚ ਸੱਤ ਕੁ ਅੱਠ ਲੱਖ ਦਾ, india ਕਰੰਸੀ ਤਾਂ ਇੱਦੋਂ ਵੀ ਅੱਧਾ ਹੈ। ਦੇਖ ਲਓ ਤੁਸੀਂ ਵੀ ਤੁਸੀਂ ਯਾਰ ਇੰਨੇ ਨਹੀਂ ਕਰ ਸਕਦੇ, ਫਿਰ ਵੀ ਯਾਰ ਮੁਲਕ ਆ Pakistan, ਤੁਸੀਂ ਆਪਦੇ ਜਿਹੜੇ ਤੁਹਾਡੇ ਖਿਡਾਰੀ ਯਾਰ ਉਹਨਾਂ ਵਾਸਤੇ ਇੰਨਾ ਤਾਂ ਕਰ ਹੀ ਸਕਦੇ ਹੋ, ਕਿੱਡੀ ਕੁ ਚੀਜ਼ ਆ ਇਹ। ਜੇ ਉਹਨਾਂ ਨੂੰ ਖੇਡਣ ਨੂੰ ਕੁਛ ਦਿਓਗੇ ਤਾਂ ਖੇਡਣਗੇ ਉਹ, ਫੇਰ ਹੀ ਕੋਈ ਮੈਡਲ ਲੈ ਕੇ ਆਉਣਗੇ ਤੇ ਫੇਰ ਹੀ ਤੁਹਾਡੇ ਦੇਸ਼ ਦਾ ਨਾਂ ਉੱਚਾ ਹੁੰਦਾ। ਇੱਕ ਤਾਂ ਤੁਹਾਨੂੰ ਅਗਲੇ ਨੇ ਬੱਤੀ ਸਾਲਾਂ ਬਾਅਦ ਵੇਖੋ ਤੁਸੀਂ ਮੈਡਲ ਲਿਆ ਕੇ ਦਿੱਤਾ। ਦੂਜੀ ਗੱਲ, ਜਦੋਂ ਉਹਨੇ ਮੈਡਲ ਜਿੱਤਿਆ ਨਾ Pakistan ਦੇ ਵਿੱਚ, ਮਤਲਬ ਲੋਕਾਂ ਨੇ, ਜਿਹੜੇ ਲੋਕ ਆ ਪਿਆਰ ਕਰਦੇ ਹੁੰਦੇ, ਲੋਕ ਤਾਂ ਸਾਰੇ ਪਾਸੇ ਇੱਕੋ ਜਿਹੇ ਹੁੰਦੇ ਆ, ਇੱਥੇ ਵੀ ਤੇ ਉੱਥੇ ਵੀ ਪਿਆਰ ਕਰਨ ਵਾਲੇ ਹੁੰਦੇ ਹੀ ਆ, ਥੋੜ੍ਹਾ ਲੀਡਰ ਕਰ ਜਾਂਦੇ ਆ। ਤੇ ਉਹਨਾਂ ਨੇ ਮਤਲਬ ਨਾਮ ਅਨਾਉਂਸ ਕਰਤੇ ਕਰੋੜਾਂ ਦੇ, ਕਿਸੇ ਨੇ ਕਾਰ ਕਰਤੀ ਜੀ, ਕਿਸੇ ਨੇ ਘਰ ਕਰਤਾ, ਕਿਸੇ ਨੇ ਨਗਦ ਪੈਸੇ ਕਰਤੇ। ਤੇ ਹੁਣ ਉੱਥੋਂ ਦੀ ਗੌਰਮੈਂਟ ਦੇ ਕੰਮ ਦੇਖ ਲਓ, ਜਿਹੜੇ ਉਹਨਾਂ ਦੇ ਟੈਕਸ ਟੁਕਸ ਵਾਲੇ ਆ, ਕਹਿੰਦੇ ਨਾ ਵੀ ਜੇ ਤਾਂ ਮਤਲਬ ਉਹਨੇ ਇੱਕ ਵਾਰੀ ਮਤਲਬ ਸੈਟਲਮੈਂਟ ਕਰਨੀ ਹੈ ਨਦੀਮ ਨੇ, ਜਿਹੜੇ ਨਾਮ ਉਹਨੂੰ ਮਿਲੇ ਆ ਉਹਦੇ ਵਿੱਚੋਂ ਤੀਹ ਪਰਸੈਂਟ ਸਾਨੂੰ ਟੈਕਸ ਦੇਣਾ ਪਊਗਾ। ਸ਼ਾਬਾਸ਼ ਤੁਹਾਡੇ। ਤੇ ਜੇ ਮਤਲਬ ਉਹਨੇ ਊਂ ਕਰਨਾ, ਜਿਵੇਂ ਸਾਲ ਦੇ ਸਾਲ ਕੋਈ ਸੈਟਿੰਗ ਕਰਨੀ ਹੈ, ਫਿਰ ਪੰਦਰਾਂ ਪਰਸੈਂਟ ਹੈ। ਵਾਹ ਜੀ ਵਾਹ। ਇੱਕ ਤਾਂ ਬੰਦਾ ਤੁਹਾਡੇ ਵਾਸਤੇ ਬੱਤੀ ਸਾਲ ਬਾਅਦ ਸਾਨੂੰ ਕੋਈ Goldmedal ਲਿਆ ਕੇ ਦਿੱਤਾ ਬੰਦੇ ਨੇ, ਉਹਨੂੰ ਨਾਮ ਤਾਂ ਤੁਸੀਂ ਕੀ ਦੇਣਾ ਸੀ ਤੇ ਉਹ ਤੋਂ ਲਈ ਜਾਂਦੇ ਜਿਹੜਾ ਕੁਛ ਹੈਗਾ ਉਹਦੇ ਕੋਲੇ। ਦੇਖ ਲਓ ਤੁਸੀਂ, ਤੀਹ ਪਰਸੈਂਟ ਟੈਕਸ ਦਿਓ ਉਹਦੇ। ਹਜੇ ਉਹ ਆਇਆ ਵੀ ਨਹੀਂ ਨਾਲੇ Pakistan, ਉਦੋਂ ਪਹਿਲਾਂ ਦੀ ਗੱਲਾਂ ਇਹ, ਜਦੋਂ ਲੋਕਾਂ ਨੇ ਅਨਾਉਂਸ ਹੀ ਕਰਿਆ ਸੀ, ਉਹਦਾ ਐਸਟੀਮੇਟ ਬਣਾ ਕੇ ਬੈਠੇ ਆ। ਤੇ ਹਜੇ ਉਹ ਮੈਨੂੰ ਲੱਗਦਾ ਕੱਲ੍ਹ ਰਾਤ ਆਇਆ, ਮੈਨੂੰ ਲੱਗਦਾ ਖਣੀ ਪਰਸੋਂ ਰਾਤ ਡੇਢ ਕੁ ਵਜੇ ਉਤਰਿਆ ਵਿਚਾਰਾ। ਤੇ ਲੋਕਾਂ ਨੇ, ਲਾਹੌਰ ਵਾਲਿਆਂ ਨੇ ਬੜਾ ਵਧੀਆ ਸਵਾਗਤ ਕਰਿਆ, ਮੈਂ ਕਹਿ ਦਈਏ ਬੰਬ ਹੀ ਕੱਢਤੀ। ਵੇਖ ਲਓ ਤੁਸੀਂ, ਆਪਣੀ ਜਿਹੜਾ ਹੈਗਾ ਇਹਨਾਂ ਦੀ ਮਰੀਅਮ ਨਵਾਜ਼ ਹੈ, ਉਹ ਪੰਜਾਬ ਦੀ ਮੈਨੂੰ ਲੱਗਦਾ Cm ਹੈ, ਤੇ ਉਹ ਇੱਕ ਵਾਰੀ ਵੀ ਨਹੀਂ ਮਿਲਣ ਲੱਗੀ ਉਹਨੂੰ। ਕਮਾਲ ਹੀ ਹੋ ਗਈ ਯਾਰ ਬੰਦੇ ਨੇ, ਤੁਸੀਂ ਵੇਖ ਲਓ ਵੀ ਤੁਹਾਡੇ ਵਾਸਤੇ ਕਿੰਨਾ ਕੁਛ ਕਰਤਾ। ਹੈਰਾਨਗੀਆਂ ਗੱਲਾਂ ਕੀ ਖਿਡਾਰੀਆਂ ਨੂੰ ਹਜੇ ਵੀ ਉਹ ਤਾਂ ਵਿਚਾਰਾ ਨਾ ਕੁਛ ਨਹੀਂ ਮੰਗਦਾ ਗੌਰਮੈਂਟ ਤੋਂ, ਉਹ ਇੰਨੀ ਗੱਲ ਹੀ ਆਦਾ ਵੀ ਤੁਸੀਂ ਐਂ ਕਰੋ ਵੀ ਸਾਡੇ ਵਾਸਤੇ ਗਰਾਊਂਡ ਵਧੀਆ ਬਣਾ ਦਿਓ ਬਸ। ਦੇਖ ਲਓ ਤੁਸੀਂ, ਤੇ ਇਹ ਤੋਂ ਤਾਂ ਲਈ ਜਾਂਦੇ ਜਿਹੜਾ ਵਿਚਾਰਾ ਮਾੜਾ ਮੋਟਾ ਲੈ ਕੇ ਆਇਆ ਜਾਂ ਉਹਨੇ ਜਿਹੜਾ ਹੁਣ ਹਾਸਲ ਕਰਿਆ। ਪਰ ਇਹ ਤੋਂ ਇੱਕ ਗੱਲ ਸਾਬਤ ਹੁੰਦੀ ਹੈ ਵੀ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ। ਜਦੋਂ ਗਿਆ ਸੀ ਨਾ ਤਾਂ ਲੋਕਾਂ ਨੂੰ ਪਤਾ ਤੱਕ ਨਹੀਂ ਸੀਗਾ, ਤੇ ਜਦੋਂ ਬਣ ਕੇ ਆਇਆ ਤਾਂ ਵੇਖ ਲਓ ਸਾਰਾ Pakistan ਉਹਨੂੰ ਅੱਜ ਬੱਲੇ ਬੱਲੇ ਕਰਾ ਰਿਹਾ। ਬਸ ਆਈਂ ਹੁੰਦਾ। ਤੇ ਬਾਕੀ ਆਏ ਆ ਵੀ ਇੱਕ ਨਾ ਹੋਰ ਕਿਸੇ ਦੀ ਇੰਟਰਵਿਊ ਆਈ ਜਾਂਦੀ ਸੀ, ਮੈਂ ਭੁੱਲ ਗਿਆ ਕਿਹਦੀ ਸੀ, ਉਹ ਖਿਡਾਰੀ ਸੀ। ਉਹ ਕਹਿੰਦੇ ਵੀ ਕ੍ਰਿਕਟ ਨੂੰ ਨਾ ਵੀ Olympics ਨਾਲੋਂ ਮਤਲਬ ਜਾਂ ਆਮ ਖੇਡ ਹੁੰਦੀ ਹੈ ਉਹਨਾਂ ਨਾਲੋਂ ਜ਼ਿਆਦਾ ਮਤਲਬ ਮੰਨਿਆ ਜਾਂਦਾ, ਵੀ ਸਾਨੂੰ ਉਹਨਾਂ ਜ਼ਿਆਦਾ ਨਹੀਂ ਮੰਨਿਆ ਜਾਂਦਾ ਜਿੰਨੀਆਂ ਦੂਜੀਆਂ ਖੇਡਾਂ ਨੂੰ ਮੰਨਿਆ ਜਾਂਦਾ, ਭਾਵੇਂ ਉਹ ਹਾਕੀ ਹੈ, ਪਰ ਕ੍ਰਿਕਟ ਨੂੰ ਜ਼ਿਆਦਾ ਮੰਨਿਆ ਜਾਂਦਾ। ਇਹਦੇ 'ਚ ਵੀ ਦੋ ਗੱਲਾਂ, ਕ੍ਰਿਕਟ ਦੇ ਵਿੱਚ ਪੈਸਾ ਜ਼ਰੂਰ ਬਹੁਤ ਬਣਦਾ, ਇਹ 'ਚ ਕੋਈ ਸ਼ੱਕ ਨਹੀਂ, ਪਰ ਹੁਣ ਜਿਵੇਂ Olympics ਹੈ, ਉਹਦੇ ਵਿੱਚ ਤਿੰਨ ਆਪਸ਼ਨਾਂ ਹੁੰਦੀਆਂ, ਤਿੰਨ ਮੈਡਲ ਹੁੰਦੇ ਆ ਆਪਣਾ ਫਸਟ, ਸੈਕਿੰਡ ਅਤੇ ਤੀਜੇ ਨੰਬਰ ਵਾਲੇ ਵਾਸਤੇ, ਥਰਡ ਵਾਸਤੇ ਗੋਲਡ, ਸਿਲਵਰ ਅਤੇ ਬਰਾਊਨ। ਪਰ ਕ੍ਰਿਕਟ ਦੇ ਵਿੱਚ ਐਂ ਆ, ਜਿਹੜਾ ਫਸਟ ਆ ਗਿਆ ਆ ਗਿਆ, ਜਿਹੜੇ ਬਾਕੀ ਸੈਕਿੰਡ, ਥਰਡ ਬਸ ਉਹ ਹੀ ਆ। ਅਤੇ ਇਹ ਚੱਕਰ ਵੀ ਪੈਂਦਾ। ਆਪਣੇ ਮੈਡਲ ਭਾਵੇਂ ਤੁਹਾਨੂੰ ਬਰਾਊਨ ਆ ਜੇ, ਭਾਵੇਂ ਸਿਲਵਰ ਅਤੇ ਭਾਵੇਂ ਗੋਲਡ, ਤੁਹਾਨੂੰ ਚੰਗੀ ਇੱਥੇ ਪੈਸੇ ਮਿਲਦੇ india ਦੇ ਵਿੱਚ ਅਤੇ ਜੋਬ ਵੀ ਮਿਲਦੀ ਹੈ, ਅਤੇ ਜੋਬ ਵੀ ਚੰਗੇ ਅਹੁਦੇ 'ਤੇ ਮਿਲਦੀ ਹੈ, ਐ ਨਹੀਂ ਮਾੜੀ ਮੋਟੀ ਜੋਬ ਹੈ। ਬੰਦੇ ਦੀ ਮਤਲਬ ਯਾਰ ਲਾਈਫ ਪੂਰੀ ਸੈੱਟ ਹੋ ਜਾਂਦੀ ਹੈ। ਅਤੇ ਉੱਥੇ ਉਹਨਾਂ ਨੇ ਕੋਈ ਉਹਨੂੰ ਹਜੇ ਤੱਕ ਜੋਬ ਦਾ ਐਲਾਨ ਤਾਂ ਕਰਿਆ ਨਹੀਂ ਨਦੀਮ ਨੂੰ ਵਿਚਾਰੇ ਨੂੰ। ਬਾਕੀ ਵੇਖੋ ਬਈ ਜੇ ਇਹ ਤੋਂ ਬਾਅਦ ਕਰ ਦੇਣ ਤਾਂ। ਅਤੇ ਤੁਸੀਂ ਵੇਖ ਲਓ ਵੀ ਬਸ ਇੰਨੀ ਕੁ ਸੋਚ ਆ ਉਹਨਾਂ ਦੀ। ਮੈਨੂੰ ਤਾਂ ਇਹ ਗੱਲ ਜਮਾਂ ਨਹੀਂ ਚੰਗੀ ਲੱਗੀ। ਵਿਚਾਰੇ ਦਾ ਛੋਟਾ ਜਿਹਾ ਘਰ ਹੈ ਅਤੇ ਮਸਾਂ ਵਿਚਾਰਾ ਉੱਠ ਕੇ ਗਿਆ, ਉਹਦੇ ਪਿਓ ਨੇ ਬੜੀ ਮਿਹਨਤ ਕਰੀ ਹੈ। ਚਲੋ ਬਾਕੀ ਬਈ ਆਪਾਂ ਕਿਸੇ ਦੀ ਸੋਚ ਬਦਲ ਨਹੀਂ ਸਕਦੇ, ਅਤੇ ਗੱਲਾਂ ਸੀ ਮੈਂ ਚਾਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਬਾਕੀ ਦੋਸਤੋ ਦਿਲ 'ਚ ਕੋਈ ਗੱਲ ਰੱਖਿਆ ਨਾ ਕਰੋ, ਸਭ ਨਾਲ ਪਿਆਰ ਬਣਾ ਕੇ ਰੱਖੋ ਅਤੇ ਹਮੇਸ਼ਾ ਹੱਸਦੇ ਰਹੋ, ਵਸਦੇ ਰਹੋ। ਇੰਨੀ ਗੱਲ ਹੀ ਕਹਿਣੀ ਸੀ, ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ ਮੰਗਦਾ। ਓਕੇ ਦੋਸਤੋ, ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਾਲ। Okay, bye bye, tata.